ਜੇ ਤੁਸੀਂ ਵੀ ਇੱਕ ਨੰਬਰ ਦੇ ਵਿੱਚ Portugal ਜਾਣਾ ਯਾਰ, ਤਾਂ ਸਿਰਫ ਸੈਵਨ ਸੀਜ਼ ਰੱਖੋ ਯਾਦ, ਕਿਉਂਕਿ ਅਸੀਂ ਡੀ ਵਨ ਵੀਜ਼ਾ ਲਗਵਾਉਂਦੇ ਆ ਆਰਟੀਕਲ ਉਣਾਸੀ L E I category ਦੇ ਵਿੱਚ। ਇਹਦੇ ਬਾਰੇ ਬਹੁਤ ਜਣਿਆਂ ਨੂੰ ਨੌਲੇਜ ਨਹੀਂ ਹੈਗੀ। ਤੁਸੀਂ ਉੱਥੇ ਵਧੀਆ ਵਕੀਲ ਤੋਂ, ਆਪਣਾ ਚੈਟ ਜੀਪੀਟੀ ਤੋਂ, ਜੈਮਨਾਈ, ਜਿਹੜੀਆਂ ਐਪਲੀਕੇਸ਼ਨਾਂ ਜਿਨ੍ਹਾਂ ਕੋਲੇ ਤੁਹਾਨੂੰ ਪੁਖਤਾ ਇਨਫੋਰਮੇਸ਼ਨ ਮਿਲ ਜੇ, ਉੱਥੇ ਸਰਚ ਕਰ ਸਕਦੇ ਹੋ। ਇੱਥੇ ਕੋਈ ਪੇਪਰ ਲੌਕ ਕਰਾਉਣ ਦੀ ਲੋੜ ਨਹੀਂ ਹੁੰਦੀ ਇਸ ਵੀਜ਼ੇ ਦੇ ਉੱਤੇ। ਤੁਸੀਂ ਆਰਟੀਕਲ ਅਠਾਸੀ, ਉਣਾਸੀ ਨੂੰ ਤੁਸੀਂ ਡੀ ਵਨ ਆਰਟੀਕਲ ਉਣਾਸੀ ਦੇ ਨਾਲ ਮਿਲਾਈ ਜਾਂਦੇ ਹੋ, ਫਿਰ ਤੁਸੀਂ ਗੁੰਮਰਾਹ ਹੋਈ ਜਾਂਦੇ ਹੋ। ਜਿਹੜੇ ਸਾਡੇ ਭੇਜੇ ਹੋਏ ਬੱਚੇ ਆ, ਆਲਰੇਡੀ ਕੰਮ ਤੇ ਵੀ ਲੱਗ ਚੁੱਕੇ ਆ, ਉਹਨਾਂ ਦੇ ਪੇਪਰ ਵੀ ਅਪਲਾਈ ਹੋ ਚੁੱਕੇ ਆ, ਉਹਨਾਂ ਦੀ ਆਲਰੇਡੀ ਅਪਾਇੰਟਮੈਂਟ ਵੀ ਬੁੱਕ ਕਰ ਚੁੱਕੇ ਆ। ਉਹ ਉਹਨਾਂ ਦੇ ਤੁਸੀਂ ਸਟੇਟਸ ਦੇ ਵਿੱਚ ਜਦੋਂ ਦੇਖਦੇ ਹੋ ਜਾਂ ਤੁਸੀਂ ਉਹਨਾਂ ਦੇ ਕਮੈਂਟਾਂ ਦੇ ਵਿੱਚ ਉਹਨਾਂ ਦੇ ਹੀ ਕਮੈਂਟ ਦੇਖਦੇ ਹੋ, ਤੁਸੀਂ ਉਹਨਾਂ ਨੂੰ ਬਕਾਇਦਾ ਪੁੱਛ ਵੀ ਸਕਦੇ ਹੋ, ਕਿਉਂਕਿ ਜੋ ਅਸੀਂ ਕਹਿੰਦੇ ਆ ਬਿਲਕੁਲ ਸਾਫ਼ ਸੁਥਰਾ ਕਹਿ ਕੇ ਦਿਖਾਉਂਦੇ ਆ। ਅਸੀਂ ਲੋਕਾਂ ਵਾਂਗੂ ਆਪਣੇ ਕਮੈਂਟ ਹਾਈਡ ਨਹੀਂ ਕਰਦੇ, ਕਿਉਂਕਿ ਸਾਰਾ ਕੁਝ ਸਾਫ਼ ਸੁਥਰਾ ਤੁਸੀਂ ਸਮਝ ਸਕਦੇ ਹੋ, ਕਿਉਂਕਿ ਸੈਵਨ ਸੀਜ਼ ਨੇ ਜਿੰਨੀ ਵੀ ਅੱਜ ਤੱਕ ਸਰਵਿਸ ਪ੍ਰੋਵਾਈਡ ਕੀਤੀ ਆ, A to Z ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ, ਵਧੀਆ ਕੰਪਨੀ ਚੋਂ ਪਰਮਿਟ ਮੰਗਾ ਕੇ, ਇੱਥੋਂ ਆਪਾਂ ਐਮਬੈਸੀ ਦੀ ਅਪਾਇੰਟਮੈਂਟ ਲੈ ਕੇ, ਇੱਥੋਂ ਵੀਜ਼ਾ ਕਰਾ ਕੇ, ਉਸ ਤੋਂ ਬਾਅਦ ਸੈਵਨ ਸੀ ਦੀ ਸਰਵਿਸ ਸ਼ੁਰੂ ਹੁੰਦੀ ਆ, ਉੱਥੋਂ ਏਅਰਪੋਰਟ ਪਿਕਅਪ, ਅਕਮੋਡੇਸ਼ਨ ਤੱਕ ਪਹੁੰਚਾਉਣ ਦੀ ਤੇ ਉੱਥੇ ਪੇਪਰ ਅਪਲਾਈ ਕਰਨ ਦੀ, ਜਿਹੜੇ ਲੋਕਾਂ ਨੂੰ ਨਹੀਂ ਮਿਲਦੀ। ਜਿਹੜੇ ਲੋਕੀ ਉੱਥੇ ਅੱਜ ਰੋ ਰਹੇ ਆ, ਦੁਖੀ ਹੋ ਰਹੇ ਆ, ਉਹ ਇਸੇ ਗੱਲ ਕਰਕੇ ਉਹਨਾਂ ਨੇ ਆਪਣਾ ਕੰਸਲਟੈਂਟ ਘਟੀਆ ਚੂਜ਼ ਕੀਤਾ। ਮੈਂ ਘਟੀਆ ਤਾਂ ਕਹਿੰਦਾ ਕਿਉਂਕਿ ਉਹਨੇ ਡੋਂਕੀ ਦਾ ਰਸਤਾ ਅਪਣਾਇਆ, ਟੂਰਿਸਟ ਦਾ ਰਸਤਾ ਅਪਣਾਇਆ, ਫਿਰ ਕਹਿੰਦਾ ਜੀ Portugal ਮਾੜਾ। ਇਹ ਉਹਨਾਂ ਦੀ ਆਪਣੇ ਆਪ ਉਹਨਾਂ ਦੀ ਹਾਲਤ ਤੇ ਸਾਨੂੰ ਵੀ ਤਰਸ ਆਉਂਦਾ, ਪਰ ਕੀ ਕਰੀਏ ਜਦੋਂ ਤੁਸੀਂ ਆਪ ਹੀ ਗਲਤ ਕੰਸਲਟੈਂਟ ਚੂਜ਼ ਕੀਤਾ। Portugal ਦੇ ਵਿੱਚ ਹੁਣ ਜਿਹੜਾ ਸੀਗਾ ਪੰਜ ਸਾਲਾਂ ਵਾਲਾ ਰੂਲ, ਅੱਗੇ ਦਸ ਸਾਲਾਂ ਲਈ ਹੋਣਾ ਸੀ ਜਿਹੜਾ ਪਾਸਪੋਰਟ ਵਾਲਾ, ਉਹ ਫਿਲਹਾਲ ਹਜੇ ਐਕਸਟੈਂਡ ਨਹੀਂ ਹੋਇਆ, ਉੱਦਾਂ ਹੀ ਚੱਲ ਰਿਹਾ, ਕਿਉਂਕਿ ਉਹਦੇ ਤੇ ਕਾਫੀ ਜਿਹੜੀ ਕੋਰਟ ਨੇ ਲਗਾਮ ਲਾਤੀ, ਚਾਰ ਚੀਜ਼ਾਂ ਤੇ ਉਹਨਾਂ ਨੇ ਰੋਕ ਲਾਤੀ। ਇਹਦੇ ਬਾਰੇ ਆਪਾਂ ਫਿਰ ਕਿਸੇ ਵੀਡੀਓ ਦੇ ਵਿੱਚ ਐਕਸਪਲੇਨ ਕਰਾਂਗੇ, ਪਰ ਹਜੇ ਫਿਲਹਾਲ ਉਹੀ ਹੈ। ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ ਜਿਨ੍ਹਾਂ ਦੇ ਪਾਸਪੋਰਟ ਦੇ ਦਿਨ ਨੇੜੇ ਸੀ ਤੇ ਉਹ ਵੇਟ ਕਰ ਰਹੇ ਸੀ ਕਿ ਹੁਣ ਪੰਜ ਸਾਲ ਹੋ ਗਏ ਤੇ ਪਾਸਪੋਰਟ ਲੈਣਾ। ਸੋ ਉਹਨਾਂ ਲਈ ਖੁਸ਼ਖਬਰੀ ਹੈ, ਜਲਦੀ ਜਲਦੀ ਆਪਣਾ ਅਪਲਾਈ ਕਰ ਲਓ ਤੇ ਰੈੱਡ ਪਾਸਪੋਰਟ ਲੈ ਲਓ। ਹੋਰ ਇਨਫੋਰਮੇਸ਼ਨ ਲਈ Portugal ਜਾਣ ਲਈ ਸਾਡੇ ਕੋਲ ਤਿੰਨ ਸੌ ਤੋਂ ਪਲੱਸ ਵੈਕੈਂਸੀਆਂ ਆ ਚੁੱਕੀਆਂ ਦੋ ਹਜ਼ਾਰ ਛੱਬੀ ਦੇ ਵਿੱਚ। ਜੇ ਤੁਸੀਂ ਵੀ ਅਪਲਾਈ ਕਰਨਾ ਚਾਹੁੰਦੇ ਹੋ, Portugal ਜਾਣਾ ਚਾਹੁੰਦੇ ਹੋ, ਅੱਜ ਹੀ ਸੈਵਨ ਸੀ ਦੇ ਆਫਿਸ ਵਿੱਚ ਪਹੁੰਚੋ। ਜਲਦੀ ਜਲਦੀ ਜਿਹੜੇ ਨਵੇਂ ਨਵੇਂ ਸਲੋਟ ਆ, ਉਹਨਾਂ ਵਿੱਚ ਰਸ਼ ਪੈਣ ਤੋਂ ਪਹਿਲਾਂ ਅਪਲਾਈ ਕਰ ਲਓ ਤੇ ਫਿਰ Portugal ਜਾ ਕੇ ਮਾਰਚ ਅਪ੍ਰੈਲ ਦੇ ਵਿੱਚ ਕੰਮ ਕਰ ਲਓ। ਧੰਨਵਾਦ।